ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲਬਾਤ ਕਰਦੇ ਹਾਂ ਕੇਸਰ ਬਾਰੇ। ਪਹਿਲਾਂ ਮੈਂ ਇੱਕ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਸੀ ਕੇਸਰ ਬਾਰੇ, ਜਿਹੜੇ ਕਸੁੰਬੜੇ ਦੇ ਫੁੱਲਾਂ ਨੂੰ ਕੇਸਰ ਕਹਿ ਕੇ ਵੇਚੀ ਜਾਂਦੇ ਆ। ਕੇਸਰ ਹੈ ਜਿਹੜਾ ਦੋ ਤਰ੍ਹਾਂ ਦਾ ਹੁੰਦਾ, ਰੈੱਡ ਤੇ ਵਾਈਟ। ਜਿਹੜਾ ਰੈੱਡ ਆ ਉਹ ਕਸ਼ਮੀਰ ਵਿੱਚ ਹੁੰਦਾ ਸਿਰਫ। ਇਹ ਜਿਹੜਾ ਵਾਈਟ ਕੇਸਰ ਆ, ਇਹ ਆਪਣੇ ਨਾ ਆਮ ਗਰਮ ਇਲਾਕਿਆਂ 'ਚ ਹੋ ਜਾਂਦਾ। ਇਹਦੀ ਜਿਹੜਾ ਬਹੁਤ ਘੱਟ ਨਿਕਲਦਾ ਹੈ। ਆਹ ਦੇਖੋ ਜੀ, ਆਹ ਹੈਗਾ ਵਾਈਟ ਕੇਸਰ। ਇਹਦੇ ਵਿੱਚ ਆਹ ਪੰਜ ਪੀਲੇ ਆ ਫੁੱਲ ਦੇ ਵਿੱਚ। ਉਹ ਪੀਲਿਆਂ ਦੇ ਵਿੱਚ ਇੱਕ ਵਾਈਟ ਹੈ, ਵਾਈਟ ਦਿਖਦਾ ਹੋਣਾ ਜੀ, ਉਹ ਉਹ ਸਿਰਫ ਵਾਈਟ ਹੀ ਹੈ। ਆਹ ਦੇਖੋ ਜਿਹੜਾ ਇਹ ਆਹ ਜੀ, ਆਹ ਵਾਈਟ, ਆਹ ਫੁੱਲ ਦੇ ਵਿੱਚ ਇੱਕ ਹੀ ਨਿਕਲਿਆ। ਆਹ ਵਾਈਟ ਹੈ ਜਿਹੜਾ, ਸਿਰਫ ਇਹ ਇਹ ਵਾਈਟ ਕੇਸਰ ਆ ਜੀ। ਇਹ ਘੱਟੋ ਘੱਟ ਦਸ ਵੀਹ ਹਜ਼ਾਰ ਫੁੱਲ ਦੇ ਵਿੱਚੋਂ ਇੱਕ ਜਾਂ ਦੋ ਗ੍ਰਾਮ ਹੀ ਨਿਕਲਦਾ। ਇਹਦੀ ਜਿਹੜੀ ਤਸੀਰ ਆ ਉਹ ਨਾ ਰੈੱਡ ਕੇਸਰ ਵਰਗੀ ਹੁੰਦੀ ਹੈ ਬਿਲਕੁਲ। ਜਿਹੜੇ ਤੱਤ ਉਹ 'ਚ ਹੁੰਦੇ ਆ ਉਹੀ ਇਹਦੇ ਵਿੱਚ ਹੁੰਦੇ ਆ। ਇਹ ਮਹਿੰਗਾ ਪੈਂਦਾ ਥੋੜ੍ਹਾ ਜਿਹਾ, ਬਸ ਇਸੇ ਕਰਕੇ ਇਹ ਇਹਨੂੰ ਕੋਈ ਵਰਤੋਂ 'ਚ ਨਹੀਂ ਲਿਆਉਂਦਾ। ਜਿਵੇਂ ਉਹ ਜਿਹੜਾ ਰੈੱਡ ਕੇਸਰ ਆ ਖੀਰ ਦੇ ਵਿੱਚ, ਦੁੱਧ ਦੇ ਵਿੱਚ ਆਪਾਂ ਸੁਣਿਆ ਕੇਸਰ ਵਾਲੀ ਖੀਰ, ਕੇਸਰ ਵਾਲਾ ਦੁੱਧ, ਉਵੇਂ ਪੈਂਦਾ ਤਾਂ ਹੈ ਵਿੱਚ, ਪਰ ਇਹ ਰੰਗ ਓਨਾ ਚੇਂਜ ਨਹੀਂ ਕਰਦਾ ਦੁੱਧ ਦਾ। ਜਿਵੇਂ ਉਹ ਪੀਲਾ ਲਾਲ ਰੰਗ ਕਰ ਦਿੰਦਾ ਦੁੱਧ ਦਾ, ਖੀਰ ਦਾ, ਇਹ ਘੱਟ ਕਰਦਾ। ਜੇ ਇਹਨੂੰ ਛਾਵੇਂ ਸੁਕਾ ਲਈਏ ਇਹਨੂੰ, ਤੇ ਇਹ ਕਰਦਾ ਤਾਂ ਹੈਗਾ, ਪਰ ਓਨਾ ਕੰਮ ਨਹੀਂ ਕਰਦਾ। ਇਹ ਬਹੁਤ ਮਹਿੰਗਾ ਪੈਂਦਾ ਇਹਦੇ ਲੇਬਰ ਕਰਕੇ। ਦੇਖੋ ਵੀ ਦਸ ਹਜ਼ਾਰ ਫੁੱਲ ਦੇ ਮਗਰ ਇੱਕ ਗ੍ਰਾਮ ਹੀ ਨਿਕਲਣਾ ਇਹ, ਇਸ ਕਰਕੇ ਇਹਨੂੰ ਕੋਈ ਲਾਉਂਦਾ ਨਹੀਂ। ਸੋ ਧੰਨਵਾਦ ਜੀ ਵੀਡੀਓ ਦੇਖਣ ਲਈ।